ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਅਮਨ ਲੂਨਾ। ਪੂਰੇ ਦੇਸ਼ 'ਚ ਜਿੱਥੇ ਇੰਨੀ ਗਰਮੀ ਪੈ ਰਹੀ ਸੀ, ਉੱਥੇ ਹੀ ਚੰਡੀਗੜ੍ਹ ਯਾਨੀ ਕਿ ਸਿਟੀ ਬਿਊਟੀਫੁਲ 'ਚ ਵੀ ਕਾਫੀ ਗਰਮੀ ਪੈ ਰਹੀ ਸੀ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ, ਚੰਡੀਗੜ੍ਹ 'ਚ 42 ਤੋਂ ਲੈ ਕੇ 46 ਡਿਗਰੀ ਤੱਕ ਵੀ ਟੈਂਪਰੇਚਰ ਪਹੁੰਚਿਆ ਹੈ ਤੇ ਅੱਜ ਰਾਤ ਦੇ ਸਮੇਂ ਅਚਾਨਕ ਹੀ ਮੀਂਹ ਪੈਣ ਲੱਗ ਗਿਆ ਤੇ ਮੀਂਹ ਦੇ ਨਾਲ ਨਾਲ ਇੰਨਾ ਭਾਰੀ ਤੂਫਾਨ ਆਇਆ, ਜਿੱਥੇ ਕਿ ਲੋਕਾਂ ਨੂੰ ਰਾਹਤ ਦੇ ਨਾਲ ਨਾਲ ਆਫਤ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਇਸ ਟਾਈਮ ਖੜੇ ਹਾਂ ਸੈਕਟਰ 7 'ਚ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਦਰਖਤ ਹੈ। ਇਹ ਦਰਖਤ ਕਿੱਦਾਂ ਦਰਖਤ ਗਿਰਿਆ, ਗੱਡੀ ਦੇ ਉੱਪਰ ਦਰਖਤ ਗਿਰਿਆ। ਤੁਹਾਨੂੰ ਗੱਡੀ ਦੀ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਸਾਫ਼ ਤੌਰ ਤੇ, ਤੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਵੀ ਚੰਡੀਗੜ੍ਹ 'ਚ ਕਾਫੀ ਦਰਖਤ ਡਿੱਗੇ ਨੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਹੈ ਚੰਡੀਗੜ੍ਹ 'ਚ, ਉਹ ਕਾਫੀ ਨਜ਼ਰ ਆਈਆਂ ਸੜਕਾਂ ਤੇ, ਜਿਹੜੀ ਕਿ ਹਰ ਜਗ੍ਹਾ ਜਗ੍ਹਾ ਸਪੋਰਟ ਤੇ ਪਹੁੰਚਦੀਆਂ, ਜਿੱਦਾਂ ਜਿੱਦਾਂ ਸੂਚਨਾ ਮਿਲ ਰਹੀ ਹੈ ਵੀ ਇੱਥੇ ਪੇੜ ਡਿੱਗਿਆ ਹੈ, ਇੱਥੇ ਅੱਗ ਲੱਗੀ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਰਿਹਾ, ਚੰਡੀਗੜ੍ਹ ਦੇ ਜ਼ਿਆਦਾਤਰ ਸੈਕਟਰਾਂ 'ਚ ਬਿਜਲੀ ਗੁੱਲ ਹੋ ਗਈ ਹੈ। ਕਲੋਨੀਆਂ 'ਚ ਤਾਂ ਬਿਜਲੀ ਹੈ ਹੀ ਨਹੀਂ, ਲੇਕਿਨ ਕਾਫੀ ਸੈਕਟਰਾਂ 'ਚ ਵੀ ਬਿਜਲੀ ਗੁੱਲ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਆਫਤ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਕਿ ਜਿੱਥੇ ਕਿ ਰਾਹਤ ਵੀ ਮਿਲੀ ਹੈ ਲੋਕਾਂ ਨੂੰ ਤੇ ਨਾਲ ਨਾਲ ਆਫਤ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਇਹ ਸੈਕਟਰ 7 ਦੀ ਸਾਫ਼ ਤੌਰ ਤੇ ਤਸਵੀਰ ਦਿਖਾ ਦਿੰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਦਰਖਤ ਡਿੱਗਿਆ ਹੋਇਆ, ਇੱਕ ਕਾਰ ਦੇ ਉੱਪਰ ਇੱਕ ਦਰਖਤ ਡਿੱਗਿਆ ਹੋਇਆ ਹੈ ਤੇ ਜਿਹੜਾ ਵੀ ਗੱਡੀ ਨੂੰ ਨੁਕਸਾਨ ਵੀ ਪਹੁੰਚਿਆ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਸੈਕਟਰ 27 ਦੀ ਵੀ ਇੱਕ ਤਸਵੀਰ ਦਿਖਾ ਦਿੰਦੇ ਹਾਂ, ਜਿੱਥੇ ਕਿ ਇੱਕ ਦਰਖਤ ਪੂਰੀ ਤਰ੍ਹਾਂ ਡਿੱਗਿਆ ਹੋਇਆ ਹੈ ਤੇ ਲੋਕਾਂ ਦਾ ਉੱਥੋਂ ਦੀ ਉਸ ਸੜਕ ਤੋਂ ਆਉਣਾ ਜਾਣਾ ਵੀ ਬੰਦ ਹੋ ਗਿਆ ਹੈ। ਤੇ ਹੋਰ ਵੀ ਤੁਹਾਨੂੰ ਤਸਵੀਰਾਂ ਸਾਈਡ ਦੀਆਂ ਦਿਖਾ ਦਿੰਦੇ ਹਾਂ ਤੇ ਤੁਹਾਨੂੰ ਲਗਾਤਾਰ ਦੱਸ ਰਹੇ ਹਾਂ ਵੀ ਸੈਕਟਰ ਚੰਡੀਗੜ੍ਹ ਦੇ ਸਾਰੇ ਸੈਕਟਰਾਂ 'ਚ, ਮਤਲਬ ਕਿ ਜ਼ਿਆਦਾਤਰ ਸੈਕਟਰਾਂ 'ਚ ਬਿਜਲੀ ਜਿਹੜੀ ਕਿ ਗੁੱਲ ਹੋ ਗਈ ਹੈ ਪੂਰੀ ਤਰ੍ਹਾਂ ਤੋਂ, ਤੇ ਲੋਕ ਬਾਰ-ਬਾਰ ਬਿਜਲੀ ਵਿਭਾਗ ਨੂੰ ਫੋਨ ਕਰ ਰਹੇ ਹਨ, ਲੇਕਿਨ ਉੱਥੋਂ ਦੀ ਕੋਈ ਫੋਨ ਨਹੀਂ ਚੱਕਿਆ ਜਾ ਰਿਹਾ, ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਤੇ ਤੁਹਾਨੂੰ ਬਾਰ-ਬਾਰ ਇਹੀ ਦੱਸਣਾ ਚਾਹੁੰਦੇ ਹਾਂ ਵੀ ਜਿੱਥੇ ਲੋਕਾਂ ਨੂੰ ਰਾਹਤ ਮਿਲੀ ਹੈ, ਉੱਥੇ ਹੀ ਲੋਕਾਂ ਨੂੰ ਕਾਫੀ ਆਫਤ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਵੀ ਚੰਡੀਗੜ੍ਹ 'ਚ ਕਾਫੀ ਭਾਰੀ ਤੂਫਾਨ ਆਇਆ ਹੈ, ਜਿੱਥੇ ਕਿ ਲੋਕਾਂ ਦਾ ਆਣਾ ਜਾਣਾ ਅਸਤ ਵਿਅਸਤ ਹੋ ਗਿਆ ਹੈ। क्या नाम है मैम आपका?
अनामिका।
तो मैम, कब से लाइट गई है?
2-3 घंटे हो गए हैं।
ओके।
काफ़ी, मतलब पहले तूफान चल रहा था, उसके बाद लाइट चली गई। हमने काफ़ी कंप्लेंट्स भी किए हैं, उसके बाद अभी तक कोई आ नहीं रहा है। और गाड़ियों के ऊपर तारें गिरी हुई थी।
काफ़ी गाड़ियों को नुकसान
शॉर्ट सर्किट हो गया था। नहीं, वो तो अब हमने हटा दी, एकदम से लाइट बंद हुई तो गाड़ियाँ सबने हटा ली, तो हो सकता है यहाँ पे आग वाग भी लग जाती।
तो मैम, आपका क्या नाम है?
मंजीत मैम।
तो मैम, कहाँ ये लाइट कब से गई हुई है?
कुछ 8, 8:30, 9 बजे से गई हुई है। आज ना 2-3 घंटे हो गए।
तो आपने कोई बिजली विभाग को कोई सूचना दी है?
किया है, वो आए नहीं है। वो सुबह बोल रहे कि सुबह आएंगे, वही बोल रहे हैं।
तो रात फिर ऐसे ही गुजारनी पड़ेगी सैर करते हुए?
तो ना वो ऐसे
ऐसे ही निकलेंगे।
नहीं, सैर करते ही गुजारनी पड़ेगी।
अब ऐसे ही निकलेगी, अंदर तो सोया नहीं जा रहा है।
ऐसे ही
मैम, क्या नाम है आपका?
हिमानी।
हिमानी जी, ये लाइट कब से गई है?
8 बजे से गई हुई है।
तो आपने कोई बिजली विभाग को कोई फ़ोन किया?
किया था, नंबर ही बिजी चल रहा है। एक बार बेल गई थी, किसी ने नहीं उठाया।
तो फिर सारी रात ऐसे गुजारनी है?
नहीं, ऐसे क्यों गुजारेंगे? अभी इलेक्ट्रिसिटी वालों के पास तो जाएंगे। अभी अप्रोच तो हो नहीं पा रहा, लेकिन वेट ही कर रहे हैं कि आ जाएगी लाइट।
आप क्या काम करते हैं?
मैं डिफेंस में हूँ।
तो फिर कल नौकरी जाओगे नहीं जाओगे?
पता नहीं, जिस हालात लगते हैं तो शायद तो छुट्टी करनी पड़ेगी।
<laughs> तो क्या हुआ, क्या है, तूफान तूफान आया था?
तूफान आया था।
अच्छा, उसके बाद लाइट?
तूफान के बाद हाँ जी, लाइट नहीं गई।
तो आपके मोहल्ले से भी किसी ने फ़ोन किया होगा?
किया ही होगा, ऐसा तो है नहीं कि नहीं करते होंगे, किया होगा।
तो अगर लाइट नहीं आती तो फिर सारी रात बाहर गुजारोगे ऐसे?
बाहर ही गुजारनी पड़ेगी, इतनी गर्मी में वहाँ कौन बैठेगा? अंदर तो बैठा नहीं जा रहा है, तो इसीलिए तो बाहर बैठे हैं, घूम रहे हैं।
तो आपने और भी अपने आस पड़ोस में कहा कि फ़ोन करो?
नहीं, अभी तो खुद ही हम बाहर आके बैठे हैं। अभी ऑब्वियसली लोग कर ही रहे होंगे, गर्मी बहुत है, बच्चे हैं छोटे छोटे। अभी हमारे गेस्ट आए हुए थे, वो चले गए यहाँ से।
चलो आज मौसम ठीक है, इस करके बाहर अच्छा लग रहा है।
बच गए थोड़ा, ठीक है, वरना अदरवाइज तो बहुत मुश्किल हो जाना।
तो अगर लाइट नहीं आती तो फिर क्या होगा?
फिर देखते हैं नेक्स्ट स्टेप।
तो फिर आपकी एब्सेंट लगा दे कल?
लग ही जाएगी लगता है।
<laughs> ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।